ਮਿਥਿਆ ਤਨੁ ਧਨੁ ਕੁਟੁੰਬੁ ਸਬਾਇਆ ॥ ਮਿਥਿਆ ਹਉਮੈ ਮਮਤਾ ਮਾਇਆ। ਮਿਥਿਆ ਰਾਜ ਜੋਬਨ ਧਨ ਮਾਲ ॥ ਮਿਥਿਆ ਕਾਮ ਕ੍ਰੋਧ ਬਿਕਰਾਲ। ਮਿਥਿਆ ਰਥ ਹਸਤੀ ਅਸ੍ਵ ਬਸਤ੍ਰਾ ॥ ਮਿਥਿਆ ਰੰਗ ਸੰਗ ਮਾਇਆ ਪੇਖ ਹਸਤਾ। ਮਿਥਿਆ ਧ੍ਰੋਹ ਮੋਹ ਅਭਿਮਾਨੁ ॥ ਮਿਥਿਆ ਆਪਸ ਊਪਰਿ ਕਰਤ ਗੁਮਾਨੁ। ਅਸਥਿਰ ਭਗਤ ਸਾਧ ਕੀ ਸਰਨ ॥ ਨਾਨਕ ਜਪ ਜਪ ਜੀਵੈ ਹਰਿ ਕੇ ਚਰਨ। ਅਸਥਿਰ ਭਗਤ ਸਾਧ ਕੀ ਸਰਨ ॥ ਨਾਨਕ ਜਪ ਜਪ ਜੀਵੈ ਹਰਿ ਕੇ ਚਰਨ। ਮਿਥਿਆ ਤਨ ਧਨ ਕੁਟੰਬ ਸਬਾਇਆ ॥ ਮਿਥਿਆ ਹਉਮੈ ਮਮਤਾ ਮਾਇਆ। ਮਿਥਿਆ ਰਾਜ ਜੋਬਨ ਧਨ ਮਾਲ ॥ ਮਿਥਿਆ ਕਾਮ ਕ੍ਰੋਧ ਬਿਕਰਾਲ। ਮਿਥਿਆ ਰਥ ਹਸਤੀ ਅਸ੍ਵ ਬਸਤ੍ਰਾ ॥ ਮਿਥਿਆ ਰੰਗ ਸੰਗ ਮਾਇਆ ਪੇਖ ਹਸਤਾ। ਮਿਥਿਆ ਧ੍ਰੋਹ ਮੋਹ ਅਭਿਮਾਨ। ਮਿਥਿਆ ਆਪਸ ਊਪਰਿ ਕਰਤ ਗੁਮਾਨ। ਅਸਥਿਰ ਭਗਤ ਸਾਧ ਕੀ ਸਰਨ ॥ ਨਾਨਕ ਜਪ ਜਪ ਜੀਵੈ ਹਰਿ ਕੇ ਚਰਨ। ਅਸਥਿਰ ਭਗਤ ਸਾਧ ਕੀ ਸਰਨ ॥ ਨਾਨਕ ਜਪ ਜਪ ਜੀਵੈ ਹਰਿ ਕੇ ਚਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂਦੇਵ ਉਪਦੇਸ਼ ਕਰਦੇ ਹਨ, ਮਿਥਿਆ ਤਨ ਧਨ ਕੁਟੁੰਬ ਸਬਾਇਆ, ਮਿਥਿਆ ਹਉਮੈ ਮਮਤਾ ਮਾਇਆ। ਜਿਹੜੀ ਚੀਜ਼ ਬਹੁਤ ਥੋੜੇ ਸਮੇਂ ਲਈ ਹੋਵੇ ਨਾ, ਛਣ ਭੰਗੂਰ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਸੱਚ ਥੋੜਾ ਹੁੰਦੀ, ਉਹ ਤਾਂ ਮਿਥਿਆ ਹੁੰਦੀ। ਇਹ ਤਨ ਇਹ ਤਨ ਜਿਹੜਾ ਹੈਗਾ ਆਪਣੇ ਕੋਲ ਹੈਗਾ, ਇਹ ਪਰਿਵਾਰ ਜੋ ਆਪਾਂ ਦੇਖ ਰਹੇ ਹਾਂ, ਕਿ ਇਹ ਹਮੇਸ਼ਾ ਹੀ ਇਸ ਤਰ੍ਹਾਂ ਸੀਗਾ? ਇਸ ਤਰ੍ਹਾਂ ਨਹੀਂ, ਬਦਲਦਾ ਰਹਿੰਦਾ ਸੀ। ਆਪਾਂ ਛੋਟੇ ਸੀ ਉਦੋਂ ਆਪਣੇ ਕੋਲ ਦਾਦਾ ਦਾਦੀ, ਮਾਤਾ ਪਿਤਾ ਸੀਗੇ, ਵੱਡੇ ਹੋਣ ਤੋਂ ਬਾਅਦ ਬਾਲ ਬੱਚੇ ਆ ਜਾਂਦੇ। ਇਹ ਛਣ ਭੰਗੂਰ ਹੈ ਸਾਰਾ। ਜਿਵੇਂ ਆਪਣੇ ਸਾਹਮਣੇ ਕੋਈ ਚਲਚਿੱਤਰ ਚੱਲ ਰਿਹਾ ਹੋਵੇ ਨਾ, ਮੂਵੀ ਚੱਲ ਰਹੀ ਹੋਵੇ ਸਿਨੇਮਾ ਦੀ, ਇਹ ਤਾਂ ਸਾਰਾ ਉਸ ਤਰ੍ਹਾਂ ਹੈ। ਮਿਥਿਆ ਰਾਜ ਜੋਬਨ ਤਨ ਮਾਲ, ਇਹ ਰਾਜ ਭਾਗ ਤਨ ਮਾਲ ਸਾਰਾ ਛਣ ਭੰਗੂਰ ਹੈ, ਵ੍ਰਿਕਸ਼ ਦੀ ਛਾਇਆ ਦੀ ਤਰ੍ਹਾਂ। ਮਿਥਿਆ ਕਾਮ ਕ੍ਰੋਧ ਵਿਕਰਾਲ, ਤੇ ਇਸ ਮਾਇਆ ਦੇ ਵਿੱਚ ਉਲਝ ਕੇ ਜਿੰਨਾ ਵੀ ਆਪਾਂ ਕਾਮ ਕ੍ਰੋਧ ਵਿੱਚ ਲੀਨ ਹੁੰਨੇ ਆ ਤੇ ਪਰੇਸ਼ਾਨ ਹੁੰਨੇ ਆ, ਉਹ ਸਾਰਾ ਉਹਦੇ ਨਾਲ ਜੁੜਿਆ ਹੈ ਨਾ, ਉਹ ਵੀ ਸਾਰਾ ਮਿਥਿਆ ਹੀ ਹੈ। ਮਿਥਿਆ ਰਥ ਹਸਤੀ ਅਸਵ ਬਸਤਰਾ, ਮਿਥਿਆ ਰੰਗ ਸੰਗ ਮਾਇਆ ਪੇਖ ਹਸਤਾ। ਜਿੰਨੇ ਵੀ ਆਪਾਂ ਮੌਜ ਕਰਦੇ ਹਾਂ ਨਾ, ਜਿਸ ਤਰ੍ਹਾਂ ਸਵਾਰੀਆਂ ਕਰਦੇ ਹਾਂ ਹਾਥੀ ਘੋੜਿਆਂ ਦੀ, ਤੇ ਅੱਜ ਕੱਲ੍ਹ ਤਾਂ ਹੋਰ ਮਾਡਰਨ ਮਾਡਰਨ ਤਰੀਕੇ ਆ ਗਏ। ਇਹ ਬੁਲਬੁਲਾ ਹੈ ਸਰੀਰ। ਜਦੋਂ ਸਰੀਰ ਹੀ ਮਿਥਿਆ ਹੈ, ਉਹਦੇ ਨਾਲ ਜੁੜੇ ਹੋਏ ਸਾਰੇ ਭੋਗ ਰਸ ਉਹ ਸਾਰੇ ਹੀ ਮਿਥਿਆ ਹਨ। ਮਿਥਿਆ ਰੰਗ ਸੰਗ ਮਾਇਆ ਪੇਖ ਹਸਤਾ, ਮਾਇਆ ਨੂੰ ਪ੍ਰਾਪਤ ਕਰਕੇ ਖੁਸ਼ ਹੋਣਾ, ਹੱਸਣਾ, ਠਹਾਕੇ ਲਗਾ ਲਗਾ ਕੇ ਹੱਸਣਾ, ਕਿਉਂਕਿ ਇਹ ਇਸ ਉਹ ਸਰੀਰ ਸਰੀਰ ਨਾਲ ਜੁੜਿਆ ਤੇ ਉਹ ਸਾਰਾ ਵੀ ਫਿਰ ਮਿਥਿਆ ਹੀ ਹੋ ਜਾਂਦਾ। ਮਿਥਿਆ ਤ੍ਰੋਹ ਮੋਹ ਅਭਿਮਾਨ, ਇਹ ਮਾਨ ਕਰਨਾ, ਆਪਣੇ ਆਪ ਤੇ ਗੁਮਾਨ ਕਰਨਾ, ਉਹ ਵੀ ਸਾਰਾ ਮਿਥਿਆ ਹੈ, ਕਿਉਂਕਿ ਉਹਦਾ ਉਹਦੀ ਬੁਨਿਆਦ ਹੈ ਨਹੀਂ। ਬੁਨਿਆਦ ਕੀ ਹੈ? ਸਰੀਰ, ਜੋ ਵੈਸੇ ਹੀ ਛਣਭੰਗੁਰ ਹੈ। ਇਸ ਕਰਕੇ ਉਹਦੇ ਉੱਤੇ ਟਿਕੀ ਹਰ ਜਿਹੜੀ ਜਿਹੜੀ ਚੀਜ਼ ਹੈ ਉਹ ਸਾਰੀ ਮਿਥਿਆ ਹੈ। ਮਿਥਿਆ ਉਪਸ ਉਪਰ ਕਰਤ ਗੁਮਾਨ, ਅਸਥਿਰ ਭਗਤ ਸਾਧ ਕੀ ਸ਼ਰਨ, ਨਾਨਕ ਜਪ ਜਪ ਜੀਵੇ ਹਰਿ ਕੇ ਚਰਨ। ਬਈ ਪ੍ਰਾਣ ਮਿਲਿਆ, ਆਪਾਂ ਪ੍ਰਾਣੀ ਮਾਤਰ ਹੈਗੇ ਹਾਂ ਤੇ ਇਸ ਜਨਮ ਨੂੰ ਸਾਰਥਕ ਤਾਂ ਹੀ ਕਰ ਸਕਦੇ ਹਾਂ ਜੇ ਪ੍ਰਭੂ ਭਗਤੀ ਵਿੱਚ ਏਕ ਓੰਕਾਰ ਪ੍ਰਭੂ ਵਿੱਚ ਲੀਨ ਹੋਣਾ, ਜੋ ਸਦਾ ਸੀ, ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ, ਉਥੇ ਕੁਛ ਮਿਥਿਆ ਨਹੀਂ। ਆਪਣਾ ਸਾਰਿਆਂ ਦਾ ਆਉਣਾ ਜਾਣਾ, ਅੱਠ ਅਰਬ ਇਸ ਸਮੇਂ ਮਨੁੱਖਾਂ ਦੀ, ਆਪਣੇ ਬੰਦਿਆਂ ਦੀ ਆਬਾਦੀ ਹੈ, ਤੇ ਉਹਨਾਂ ਚੋਂ ਜੇ ਸਾਰੇ ਆਪਣੇ ਆਪ ਨੂੰ ਰੱਬ ਹੀ ਗਿਣਨ ਲੱਗ ਜਾਣ, ਉਹ ਤਾਂ ਸਾਰੇ ਪਾਣੀ ਦੇ ਬੁਲਬੁਲੇ ਹਨ। ਤੇ ਇੱਕ ਓੰਕਾਰ ਪ੍ਰਭੂ ਦੀ ਜਿਹੜੀ ਹੋਂਦ ਹੈ ਨਾ, ਕਰਤਾ ਪੁਰਖ ਦੀ, ਉਹ ਹੀ ਅਸਥਿਰ ਹੈ। ਉਹਦੀ ਭਗਤੀ, ਉਹਦੀ ਆਰਾਧਨਾ, ਉਹ ਹੀ ਸਟੇਬਲ ਹੈ, ਸਥਿਰ ਜਿਹਨੂੰ ਕਹਿੰਦੇ ਆ। ਅਸਥਿਰ ਭਗਤ ਸਾਧ ਕੀ ਸ਼ਰਨ, ਨਾਨਕ ਜਪ ਜਪ ਜੀਵੇ ਹਰ ਕੇ ਚਰਨ। ਜਦੋਂ ਆਪਾਂ ਪ੍ਰਭੂ ਦੇ ਚਰਨ ਜਪਦੇ ਹਾਂ, ਆਰਾਧਨਾ ਕਰਦੇ ਹਾਂ ਪ੍ਰਭੂ ਦੀ, ਸਾਰਾ ਹੰਕਾਰ ਗਵਾ ਕੇ, ਚਰਨਾਂ ਨੂੰ ਜਪਣਾ ਮਤਲਬ ਆਪਣਾ ਹੰਕਾਰ ਸਾਰਾ ਗਵਾਉਣਾ, ਹੰਕਾਰ ਦ્વੈਤ ਮਿਟਾ ਕੇ ਇੱਕ ਓੰਕਾਰ ਪ੍ਰਭੂ ਦੀ ਆਰਾਧਨਾ ਕਰਦੇ ਹਾਂ ਤੇ ਆਪਾਂ ਵੀ ਇੱਕ ਓੰਕਾਰ ਵਿੱਚ ਲੀਨ ਹੁੰਦੇ ਹਾਂ, ਫਿਰ ਇਸ ਤਰ੍ਹਾਂ ਆਪਾਂ ਨੂੰ ਸਟੇਬਿਲਿਟੀ ਯਾਨੀ ਕਿ ਸਥਿਰਤਾ ਪ੍ਰਾਪਤ ਹੁੰਦੀ ਹੈ। ਅਸਥਿਰ ਭਗਤ ਸਾਧ ਕੀ ਸ਼ਰਨ, ਨਾਨਕ ਜਪ ਜਪ ਜੀਵੇ ਹਰੀ ਕੇ ਚਰਨ। ਉਹੀ ਸੱਚਾ ਜੀਵਨ ਹੈ ਜਦੋਂ ਆਪਾਂ ਦ્વੈਤ ਮਿਟਾ ਕੇ ਪਰਮਾਤਮਾ ਦੀ ਇੱਕ ਓੰਕਾਰ ਵਾਹਿਗੁਰੂ ਦੀ ਜੋਤ ਨਾਲ ਆਪਾਂ ਲੀਨ ਹੋਈਏ ਗੁਰੂ ਦੇ ਆਸ਼ੀਰਵਾਦ ਨਾਲ। ਇਸ ਤਰ੍ਹਾਂ ਗੁਰੂ ਜੀ ਦਾ ਉਪਦੇਸ਼ ਹੈ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।